ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦੇ ਦੁੱਧ ਦੀ ਫੈਂਟ ਜਾਂ ਐਸ ਐਫ ਐਨ ਵਧਾਉਣ ਦਾ ਦੇਸੀ ਤਰੀਕਾ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ Subscribe ਕਰ ਲੈਣ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲੈਣ ਤਾਂ ਕਿ ਦਿੱਤੀ ਹੋਈ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਫੈਂਟ ਇੱਕ ਅਨਮੋਲ ਚੀਜ਼ ਆ ਗਈ, ਇਸ ਦੇ ਸਿਰ ਤੇ ਆਪਣੇ ਦੁੱਧ ਦਾ ਰੇਟ ਲੱਗਣਾ। ਜੇ ਆਪਣੇ ਦੁੱਧ ਦਾ ਫੈਂਟ ਜਾਂ ਐਸ ਐਫ ਐਨ ਘੱਟ ਆਊਗਾ ਤਾਂ ਆਪਾਂ ਨੂੰ ਰੇਟ ਉਸਦਾ ਘੱਟ ਮਿਲੂਗਾ ਦੁੱਧ ਦਾ ਤੇ ਆਪਾਂ ਨੂੰ ਮੁਨਾਫਾ ਵੀ ਘੱਟ ਹੋਊਗਾ। ਇਹ ਸਮੱਸਿਆ ਨੂੰ ਦੇਖਦੇ ਹੋਏ ਬਹੁਤ ਕਿਸਾਨ ਵੀਰ ਫੈਟ ਵਧਾਉਣ ਲਈ ਮੈਡੀਕਲ ਪ੍ਰੋਡਕਟ ਵਰਤਦੇ ਨੇ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਪਾਊਡਰ ਪਾਉਂਦੇ ਨੇ। ਉਹ ਪਾਊਡਰਾਂ ਨਾਲ ਆਪਣੇ ਪਸ਼ੂਆਂ ਨੇ ਫੈਟ ਤਾਂ ਕੀ ਵਧਣਾ ਹੁੰਦਾ, ਪਰ ਉਹ ਜਿਹੜੇ ਦੁੱਧ ਦਿੰਦੇ ਆ, ਦੁੱਧ ਦੇਣੋਂ ਵੀ ਘੱਟ ਜਾਂਦੇ ਆ। ਉਹ ਮੈਡੀਕਲ ਪ੍ਰੋਡਕਟਾਂ ਦਾ ਉਹਨਾਂ ਨੂੰ ਰਿਜ਼ਲਟ ਵੀ ਨਹੀਂ ਮਿਲਦਾ। ਤਾਂ ਇਹ ਸਮੱਸਿਆ ਨੂੰ ਦੇਖਦੇ ਹੋਏ ਅੱਜ ਆਪਾਂ ਇੱਕ ਦੇਸੀ ਨੁਕਤਾ ਲੈ ਕੇ ਆਏ ਆ। ਇਹ ਨੁਕਤਾ ਵਰਤਣ ਨਾਲ ਤੁਹਾਡੇ ਪਸ਼ੂ ਦੇ ਦੁੱਧ ਦੀ ਫੈਟ ਵਧੂਗੀ। ਜਦੋਂ ਫੈਟ ਵਧੂਗੀ ਤਾਂ ਆਪਾਂ ਨੂੰ ਵਧੀਆ ਉਹਦਾ ਰੇਟ ਮਿਲੂਗਾ ਤੇ ਆਪਾਂ ਨੂੰ ਸਹੀ ਮੁਨਾਫਾ ਹੋਊਗਾ। ਇਹ ਰੂਟੀਨ 'ਚ ਵਰਤਣ ਵਾਲਾ ਨੁਕਤਾ ਹੋਊਗਾ ਤੇ ਇਹਦਾ ਰਿਜ਼ਲਟ ਵੀ ਸੌ ਪਰਸੈਂਟ ਹੋਊਗਾ। ਬਾਕੀ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਸਕੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹ ਨੁਕਤਾ ਵਰਤਣ ਲਈ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਹੈ। ਇੱਕ ਕਿਲੋ ਵੜੇਵੇਂ, ਇੱਕ ਕਿਲੋ ਕਣਕ ਦਾ ਦਲੀਆ, ਪੰਜਾਹ ਗ੍ਰਾਮ ਤਾਰਾ ਮੀਰਾ, ਸੌ ਗ੍ਰਾਮ ਗੁੜ, ਤੀਹ ਗ੍ਰਾਮ ਮਿੱਠਾ ਸੋਡਾ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, ਇੱਕ ਕਿਲੋ ਵੜੇਵੇਂ, ਇੱਕ ਕਿਲੋ ਕਣਕ ਦਾ ਦਲੀਆ, ਪੰਜਾਹ ਗ੍ਰਾਮ ਤਾਰਾ ਮੀਰਾ, ਸੌ ਗ੍ਰਾਮ ਗੁੜ, ਤੀਹ ਗ੍ਰਾਮ ਮਿੱਠਾ ਸੋਡਾ। ਇਹ ਸਾਰੀ ਸਮੱਗਰੀ ਨੂੰ ਤਿੰਨ ਤੋਂ ਚਾਰ ਕਿਲੋ ਪਾਣੀ ਦੇ ਵਿੱਚ ਪਾ ਕੇ ਉਬਾਲੇ ਦਵਾਉਣੇ ਆ। ਜਦੋਂ ਇਹਦਾ ਵਧੀਆ ਕਾੜਾ ਤਿਆਰ ਹੋ ਜੇ ਤਾਂ ਉਸ ਤੋਂ ਬਾਅਦ ਆਪਾਂ ਠੰਡਾ ਕਰਕੇ ਪਸ਼ੂ ਨੂੰ ਪਿਆ ਸਕਦੇ ਹਾਂ। ਤੁਹਾਨੂੰ ਇਹਦਾ ਇੱਕੇ ਦਿਨ ਦੇ ਵਿੱਚ ਹੀ ਰਿਜ਼ਲਟ ਪਤਾ ਲੱਗ ਜਾਊਗਾ, ਇਹਦਾ ਸੌ ਪਰਸੈਂਟ ਰਿਜ਼ਲਟ ਹੈ। ਜਦੋਂ ਆਪਾਂ ਇੱਕ ਦਿਨ ਹੋ ਗਿਆ ਆਪਾਂ ਨੂੰ ਇਹ ਨੁਕਤਾ ਵਰਤਦੇ ਨੂੰ, ਤਾਂ ਆਪਾਂ ਫੈਟ ਚੈੱਕ ਕਰ ਸਕਦੇ ਹਾਂ। ਹੁਣ ਵੀਰ ਪੁੱਛਣਗੇ ਵੀ ਇਹ ਨੁਕਤਾ ਆਪਾਂ ਕਦੋਂ ਤੱਕ ਦੇ ਸਕਦੇ ਹਾਂ। ਜਿਹੜੇ ਵੀਰ ਗੁੰਜਾਇਸ਼ 'ਚ ਆ ਉਹ ਤਾਂ ਡੇਲੀ ਦੇ ਸਕਦੇ ਆ, ਨਹੀਂ ਆਪਾਂ ਹਫ਼ਤੇ 'ਚ ਦੋ ਵਾਰ ਦੇ ਸਕਦੇ ਹਾਂ ਇਹ ਨੁਕਤਾ। ਬਾਕੀ ਜੇ ਆਪਾਂ ਸਸਤੇ ਤਰੀਕੇ ਨਾਲ ਮੱਝਾਂ ਗਾਵਾਂ ਦਾ ਦੁੱਧ ਵਧਾਉਣਾ ਚਾਹੁੰਦੇ ਹਾਂ ਤਾਂ ਆਪਾਂ ਰੋਜ਼ ਦਾ ਉਹਨਾਂ ਨੂੰ ਸੌ ਗ੍ਰਾਮ ਤਾਰਾ ਮੀਰਾ ਦੇ ਸਕਦੇ ਹਾਂ, ਕਿਉਂਕਿ ਤਾਰਾ ਮੀਰਾ ਮੱਝ ਗਾਂ ਦੇ ਪ੍ਰੋਟੀਨ ਲੈਵਲ ਨੂੰ ਅਪ ਕਰਦਾ। ਜਦੋਂ ਮੱਝ ਗਾਂ ਦਾ ਪ੍ਰੋਟੀਨ ਅਪ ਹੁੰਦਾ ਤਾਂ ਉਹ ਦੁੱਧ ਵੀ ਵੱਧਦੀ ਆ। ਆਪਾਂ ਇਹ ਭਰਾਵੋ ਤੁਹਾਡੇ ਫਾਇਦੇ ਲਈ ਦੇਸੀ ਨੁਕਤੇ ਲੈ ਕੇ ਆਉਣੇ ਆ ਤੇ ਵੀਡੀਓ ਬਣਾਉਣ ਤੇ ਬੜਾ ਸਮਾਂ ਲੱਗ ਜਾਂਦਾ। ਵੀਡੀਓ ਨੂੰ ਇੱਕ Like ਜ਼ਰੂਰ ਕਰ ਦਿਓ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ Subscribe ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਡ ਵੀਡੀਓ ਵਿੱਚ।